ਜੀ ਹਾਂ, ਦੱਸ ਦਈਏ ਕਿ ਸਕੂਲੀ ਵਿਦਿਆਰਥੀਆਂ ਦੇ ਵਿੱਚ HIV AIDS ਦਾ ਕਹਿਰ ਹੈ ਔਰ ਤੁਹਾਨੂੰ ਦੱਸ ਦਈਏ ਕਿ 828 ਦੇ ਕਰੀਬ ਵਿਦਿਆਰਥੀ ਜਿਹੜੇ ਆ ਏਡਜ਼ ਤੋਂ ਪੀੜਤ ਨੇ। ਤਾਂ ਇਹ ਖਬਰ ਜਿਹੜੀ ਹੈ ਹੋਸ਼ ਉਡਾਊ ਸਾਹਮਣੇ ਆ ਰਹੀ ਹੈ ਤ੍ਰਿਪੁਰਾ ਤੋਂ। ਤ੍ਰਿਪੁਰਾ ਦੇ ਇੱਕ ਸਕੂਲ ਦੇ ਵਿੱਚ 828 ਜਿਹੜੇ ਵਿਦਿਆਰਥੀ ਨੇ, ਸਟੂਡੈਂਟ ਨੇ, ਉਹਨਾਂ ਨੂੰ ਏਡਜ਼ ਹੈ ਤੇ ਰੋਜ਼ਾਨਾ 5 ਤੋਂ 7 ਵਿਦਿਆਰਥੀ ਜਿਹੜੇ ਆ ਉਹ ਇਸ ਏਡਜ਼ ਦੇ ਨਾਲ ਗ੍ਰਸਤ ਹੋ ਰਹੇ ਨੇ ਡੇਲੀ ਰੂਟੀਨ ਦੇ ਵਿੱਚ। ਤੇ ਦੱਸ ਦਈਏ ਕਿ 47 ਲੋਕਾਂ ਦੀ ਮੌਤ ਹੋ ਚੁੱਕੀ ਹੈਗੀ ਹੁਣ ਤੱਕ ਏਡਜ਼ ਦੇ ਨਾਲ। ਤਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਨਸ਼ੇ ਦਾ ਸੇਵਨ ਕਰਦੇ ਆ, ਜਿਸ ਦੇ ਕਰਕੇ ਇਹ ਬਿਮਾਰੀ ਇਸ ਤਰ੍ਹਾਂ ਦੇ ਨਾਲ ਫੈਲ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ, ਤਸਵੀਰ ਸਾਹਮਣੇ ਆ ਰਹੀ ਹੈ ਕਿ ਤ੍ਰਿਪੁਰਾ ਦੇ ਇੱਕ ਸਕੂਲ ਤੋਂ। ਬੇਹੱਦ ਚਿੰਤਾਜਨਕ ਖਬਰ ਹੈ, ਬਹੁਤ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ ਸਕੂਲੀ ਸਟੂਡੈਂਟਾਂ ਨੂੰ ਏਡਜ਼ ਹੋਣਾ, ਉਹ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ, 828 ਸਟੂਡੈਂਟਾਂ ਨੂੰ ਏਡਜ਼ ਹੋਇਆ ਪਿਆ ਤੇ 47 ਸਟੂਡੈਂਟ ਜਿਹੜੇ ਆ ਹੁਣ ਤੱਕ ਮਰ ਚੁੱਕੇ ਆ। ਰੋਜ਼ਾਨਾ ਡੇਲੀ ਦੇ 507 ਕੇਸ ਆ ਰਹੇ ਨੇ ਜਿਹੜੇ HIV AIDS ਦੇ ਨਾਲ ਗ੍ਰਸਤ ਨੇ। ਹਾਲਾਂਕਿ ਤ੍ਰਿਪੁਰਾ ਦੀ ਇਹ ਖਬਰ ਹੈ, ਤ੍ਰਿਪੁਰਾ ਦੇ ਵਿੱਚ ਸਕੂਲ ਦੇ ਸਟੂਡੈਂਟਾਂ ਦਾ ਬੁਰਾ ਹਾਲ ਹੋਇਆ ਪਿਆ, ਨਸ਼ੇ ਇਸ ਕਦਰ ਕਰ ਰਹੇ ਨੇ ਸਕੂਲੀ ਸਟੂਡੈਂਟ।